ਸਿੰਘ ਡਿਜੀਟਲ ਮੀਡੀਆ ਹਾਊਸ SDMH ਨੇ ਮਾਣ ਨਾਲ ਪੰਜਾਬ ਭਾਰਤ ਵਿੱਚ ਪਹਿਲਾ ਮੁਕਾਬਲਾ ਸ਼ੁਰੂ ਕੀਤਾ। ਅੱਜ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਯੋਜਕਾਂ ਨੇ ਆਗਾਮੀ I Am Pair of the Year ਅਤੇ ਮਿਸਟਰ ਵਰਲਡ ਪੰਜਾਬੀ ਪੇਜੈਂਟ ਦਾ ਵੇਰਵਾ ਦਿੱਤਾ। ਸਿੰਘ ਡਿਜੀਟਲ ਮੀਡੀਆ ਹਾਊਸ ਦੇ ਸੰਸਥਾਪਕ ਰਣਜੀਤ ਸਿੰਘ ਧਾਲੀਵਾਲ ਨੇ ਮੀਡੀਆ ਨੂੰ ਦੱਸਿਆ ਹੈ ਕਿ SDMH ਵੱਲੋਂ 1998 ਤੋਂ ਯੂਰਪ ਵਿੱਚ ਇਵੈਂਟਸ ਅਤੇ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿੱਥੇ ਹੁਣ ਤੱਕ ਟੀਮ ਨੇ ਮਿਸ ਐਂਡ ਮਿਸਿਸ ਯੂਰਪ ਸਮੇਤ 105 ਤੋਂ ਵੱਧ ਇਵੈਂਟ ਸਫਲਤਾਪੂਰਵਕ ਕਰਵਾਏ ਹਨ।
ਅਸੀਂ ਸਿੰਘ ਡਿਜੀਟਲ ਮੀਡੀਆ ਹਾਊਸ, ਜੋ ਕਿ ਪਿਛਲੇ 25 ਸਾਲ ਤੋਂ ਯੂਰਪ ਦੇ ਵਿੱਚ ਅਸੀਂ ਪੇਜੈਂਟ ਕਰਵਾ ਰਹੇ ਹਾਂ, ਮੈਂ ਉਹਦਾ ਫਾਊਂਡਰ ਤੇ ਚੇਅਰਮੈਨ ਹਾਂ ਰਣਜੀਤ ਸਿੰਘ। ਤੇ ਇਹ ਸਾਡੇ MD ਸਾਹਿਬ ਨੇ ਸਰਬਜੀਤ ਢੱਕ ਜੀ ਤੇ ਰਵਿੰਦਰ ਸਿੰਘ ਰੰਗੂਵਾਲ ਜੀ, ਜਿਨ੍ਹਾਂ ਨੂੰ ਸਾਰੇ ਜਾਣਦੇ ਹੀ ਨੇ। ਇਹ ਸਾਡੇ ਸਹਿਯੋਗੀ ਵੀ ਨੇ, ਪਾਰਟਨਰ ਵੀ ਨੇ ਤੇ ਸਾਡੇ ਕਹਿੰਦੇ ਆ ਜਿਵੇਂ ਸਰਪ੍ਰਸਤ ਵੀ ਨੇ। ਇਹਨਾਂ ਦੀ ਹੀ ਕਰਕੇ ਪੰਜਾਬ ਕਲਚਰ ਸੁਸਾਇਟੀ ਜਿਹੜੀ ਅਸੀਂ ਉੱਥੇ ਸ਼ੁਰੂ ਕੀਤੀ ਸੀ, ਉਦੋਂ ਅੱਗੇ ਬੂਟਾ ਲੱਗਦਾ ਲੱਗਦਾ ਇੰਨਾ ਵੱਡਾ ਹੋ ਗਿਆ। ਤੇ ਗੁਰਤੇਜ ਸਿੰਘ ਗਰੇਵਾਲ ਜੀ ਨੇ, ਇਹ ਸਾਨੂੰ ਇੱਥੇ ਸਹਿਯੋਗ ਦਿੰਦੇ ਨੇ। ਤੇ ਸਿੰਘ ਡਿਜੀਟਲ ਮੀਡੀਆ ਹਾਊਸ ਹੁਣ ਤੱਕ 105 ਇਵੈਂਟ ਕਰ ਚੁੱਕਿਆ ਯੂਰਪ ਦੇ ਵਿੱਚ, ਜਿਸ ਦੇ ਵਿੱਚ ਅਸੀਂ Miss and Mrs Europe Punjaban, Miss and Mrs India Europe, Europe's Got Indian Talent, Pair of the Year, India Zero Kilometre ਤੇ ਹੁਣ ਨਵਾਂ ਅਸੀਂ ਜਿਹੜਾ ਲਾਂਚ ਕੀਤਾ ਵਾ ਮਿਸਟਰ ਵਰਲਡ ਪੰਜਾਬੀ। ਤੇ ਇੱਕ ਅਸੀਂ ਇਹਨਾਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਭੰਗੜੇ ਦਾ ਕੰਪੀਟੀਸ਼ਨ ਜੀ ਸੋਲੋ। ਅੱਜ ਤੱਕ ਜਿਹੜੇ ਆ ਸੋਲੋ ਨਹੀਂ ਹੋਇਆ ਭੰਗੜਾ, ਤੇ ਉਹਦਾ ਵੀ ਗ੍ਰਾਂਡ ਫਿਨਾਲੇ ਜਿਹੜਾ ਇੱਥੇ ਲੁਧਿਆਣੇ 'ਚ ਕੀਤਾ ਜਾਊਗਾ। ਇਸ ਤਰ੍ਹਾਂ ਹੀ ਮਿਸਟਰ ਵਰਲਡ ਪੰਜਾਬੀ ਦਾ ਜਿਹੜਾ ਗ੍ਰਾਂਡ ਫਿਨਾਲੇ ਆ, ਉਹ ਵੀ ਲੁਧਿਆਣੇ 'ਚ ਕੀਤਾ ਜਾਊਗਾ। ਤੇ ਹੁਣ ਅਸੀਂ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਇਹਦਾ ਗ੍ਰਾਂਡ ਫਿਨਾਲੇ ਜੀ 25 ਦੇ ਵਿੱਚ ਅਸੀਂ ਵਿਸਾਖੀ ਦੇ ਨੇੜੇ ਤੇੜੇ ਕਰਾਂਗੇ ਜੀ।
ਕੀਤਾ ਜਾਏਗਾ?
ਤੇ ਦੂਸਰਾ ਅਸੀਂ ਹੁਣ ਜਿਵੇਂ ਕਿ ਸਿੰਗਰਸ ਦੀ ਪ੍ਰਮੋਸ਼ਨ ਸ਼ੁਰੂ ਕੀਤੀ ਆ ਸਿੰਘ ਡਿਜੀਟਲ ਮੀਡੀਆ ਹਾਊਸ ਨੇ। ਇਹ 'ਚ ਪਹਿਲੇ ਸਾਡੇ ਜਿਹੜੇ ਅਸੀਂ ਆ ਸੋਨਾ ਵਾਲੀਆ ਜੀ ਦਾ ਟਰੈਕ ਹੁਣ ਅਸੀਂ ਪ੍ਰਮੋਟ ਕਰ ਰਹੇ ਹਾਂ ਜੀ, ਤੇ ਇਹਨਾਂ ਦਾ Song release ਹੋ ਰਿਹਾ ਹੁਣ ਪਹਿਲੀ ਤਰੀਕ ਨੂੰ, ਕਿਸਮਤ। ਤੇ ਇਹ ਸਾਡੇ ਭਾਜੀ ਨੇ ਜੋ ਸਾਰਾ ਕੁਝ ਯੂਰਪ ਦਾ ਦੇਖਦੇ ਨੇ, ਸਰਬਜੀਤ ਢੱਕ ਜੀ। ਇਹਨਾਂ ਨੇ ਵੀ ਹੁਣ ਇੱਕ ਆਪਣੀ ਸ਼ਾਰਟ ਫਿਲਮ ਕੀਤੀ ਹੈ ਹਰਾ ਚੂੜਾ, ਤੇ ਉਹਦੇ ਬਾਰੇ ਭਾਜੀ ਦੱਸੋਗੇ ਕੁਝ?
ਅੱਜ ਕੱਲ੍ਹ ਜਿਹੜਾ ਜ਼ਮਾਨਾ ਹੀ ਡਿਜੀਟਲ ਦਾ ਵਾ। ਅੱਜ ਕੱਲ੍ਹ ਬੱਚਿਆਂ ਨੂੰ ਪੁੱਛ ਕੇ ਦੇਖ ਲਓ, ਕੋਈ ਵੀ ਗੱਲ ਡਿਜੀਟਲ ਤੋਂ ਬਿਨਾਂ ਕਰਦੇ ਨਹੀਂ। ਜੇ ਪੜ੍ਹਾਈ ਬਾਰੇ ਪੁੱਛੋ ਤਾਂ ਵੀ ਉਹ ਕਹਿੰਦੇ ਆ AI ਵੱਲ ਜਾਣਾ। ਸੋ ਕਹਿਣ ਦਾ ਭਾਵ ਉਸੇ ਦੇਖਦੇ ਹੋਏ ਸਾਡੇ ਰਣਜੀਤ ਸਿੰਘ ਧਾਲੀਵਾਲ, ਜੋ ਸਿੰਘ ਡਿਜੀਟਲ ਦੇ ਫਾਊਂਡਰ ਨੇ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਤੇ ਇਹਨਾਂ ਨੇ ਸਿੰਘ ਡਿਜੀਟਲ ਜਿਹੜੀ ਇੱਕ ਚਲਾ ਕੇ ਲੋਕਾਂ ਨੂੰ ਉਹਦੇ ਨਾਲ ਜੋੜਨਾ, ਪਹਿਲੀ ਗੱਲ ਤਾਂ ਜੋੜ ਕੇ ਫਿਰ ਉਹਨਾਂ ਨੂੰ ਪੰਜਾਬੀ ਕਲਚਰ, ਜਿਹੜਾ ਸਾਡਾ ਪੰਜਾਬ ਦਾ ਸੱਭਿਆਚਾਰ ਆ, ਉਹ ਪਹਿਲਾਂ ਪੰਜਾਬ ਦੇ ਵਿੱਚ ਹੀ ਸੀਮਤ ਸੀ, ਹੁਣ ਬਹੁਤ ਸਾਰੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਇੱਥੇ ਨਾਲੋਂ ਵੀ ਜ਼ਿਆਦਾ ਹੋ ਗਿਆ ਤੇ ਪੂਰੇ ਯੂਰਪ ਦੇ ਵਿੱਚ ਇਹ ਬਹੁਤ ਹੀ ਅਗਾਂਹ ਵਧੂ ਸੋਚ ਲੈ ਕੇ ਇਹ ਕੰਮ ਕਰ ਰਹੇ ਨੇ। ਬਹੁਤ ਵੱਡੇ ਵੱਡੇ, ਬਹੁਤ ਵੱਡੇ ਵੱਡੇ ਸ਼ੋਅ ਪਹਿਲਾਂ ਇਹ ਕਰਵਾ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਰਵਾਉਣਗੇ ਵੀ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਪੇਅਰ ਆਫ the year, ਇੱਕ ਜਿਵੇਂ ਕਹਿ ਦਈਏ ਦੋਨਾਂ ਨੂੰ, ਕਿਉਂਕਿ ਆਮ ਦੇ ਵਿੱਚ ਇੱਕ ਵਾਰੀ ਜੇ ਘਰ ਵਾਲੀ ਕਰਦੀ ਆ ਤਾਂ ਘਰ ਵਾਲਾ ਗੁੱਸੇ ਹੋ ਜਾਂਦਾ, ਜੇ ਘਰ ਵਾਲਾ ਕਰੇ ਤਾਂ ਘਰ ਵਾਲੀ ਗੁੱਸੇ। ਇਹਨਾਂ ਦੋਨੇ ਇਕੱਠੇ ਕਰਤੇ ਵੀ ਆ ਜਾਓ, ਇਕੱਠੇ ਹੀ ਆ ਜਾਓ। ਸੋ ਦੋਨੇ ਇੱਕ ਦੂਜੇ ਨੂੰ ਦੇਖ ਕੇ, ਇੱਕ ਦੂਜੇ ਦੇ ਨਾਲ ਰਹਿ ਕੇ ਬੜਾ ਵਧੀਆ ਇੱਕ ਇਹਨਾਂ ਦਾ ਉਪਰਾਲਾ ਆਹ ਮਿਸਟਰ ਵਰਲਡ ਪੰਜਾਬੀ।
ਠੀਕ ਹੈ ਜੀ, ਕਿਉਂਕਿ ਆਮ ਤੌਰ 'ਤੇ ਮੁਟਿਆਰਾਂ ਦੇ ਕੰਪੀਟੀਸ਼ਨ ਹੁੰਦੇ ਰਹਿੰਦੇ ਆ, ਗੱਭਰੂਆਂ ਦੇ ਵੀ ਹੋਣੇ ਜ਼ਰੂਰੀ ਨੇ, ਇਹ ਕਰ ਰਹੇ ਨੇ। ਸੋ ਇਹ ਸ਼ੁਰੂ ਵੀ ਹੋ ਰਿਹਾ ਸਵੀਡਨ ਤੋਂ, ਅਤੇ ਨਾਲ ਢੱਕ ਸਾਹਿਬ ਸਾਡੇ ਯੂਕੇ ਤੋਂ ਜੁੜੇ ਨੇ, ਇਹ ਵੀ ਬਹੁਤ ਕਲਚਰ ਦੇ ਨਾਲ ਪਹਿਲੇ ਦਿਨ ਤੋਂ ਹੀ ਜੁੜੇ ਹੋਏ ਨੇ, ਗੁਰਤੇਜ ਸਿੰਘ ਜੀ ਕਾਕਾ। ਸੋ ਫਿਰ ਆਹ ਨਾਲ ਹੀ ਸੋਨਾ ਵਾਲੀਆ ਦਾ ਵੀਡੀਓ ਵੀ ਰਿਲੀਜ਼ ਕਰ ਰਹੇ ਨੇ। ਬੜੇ ਯੂਕੇ ਦੇ ਸਿੰਗਰ ਨੇ ਇਹ ਸੋਨਾ ਵਾਲੀਆ ਜੀ, ਪਹਿਲਾਂ ਮੇਰੇ ਨਾਲ ਵੀ ਇੱਕ ਵਾਰੀ ਇਹ canada ਜਾ ਚੁੱਕੇ ਨੇ। ਸੋ ਇਹ ਇਹਨਾਂ ਦਾ ਇੱਕ ਵਧੀਆ ਗੱਲ ਆ, ਭੰਗੜੇ ਦਾ ਵੀ ਲੈ ਕੇ ਆ ਰਹੇ ਆ, ਕਿਉਂਕਿ ਇੱਦਾਂ ਦਾ ਕੰਮ ਕਰਨਾ ਸਾਡਾ ਹਰ ਇੱਕ ਦਾ ਫਰਜ਼ ਆ, ਪਰ ਨਹੀਂ, ਦੁਨੀਆ ਰੁਝੇਵਿਆਂ ਦੇ ਵਿੱਚ ਫਸੀ ਹੋਈ ਆ। ਇਹਨਾਂ ਨੇ ਉਹਨਾਂ ਰੁਝੇਵਿਆਂ ਦੇ ਵਿੱਚ, ਕਿਉਂਕਿ ਹਰ ਦੁਨੀਆ ਮੋਬਾਇਲ ਦੇ ਉੱਪਰ ਬੈਠੀ ਆ, ਠੀਕ ਹੈ ਜੀ, ਇਹਨਾਂ ਨੇ ਮੋਬਾਇਲ ਨੂੰ ਕੈਚ ਕਰਕੇ ਇਹਦੇ ਨਾਲ ਜੋੜ ਕੇ ਇੱਕ ਪੂਰਾ ਸਟੇਜ ਦੇ ਉੱਪਰ ਲਿਜਾ ਕੇ ਪੂਰੀ ਦੁਨੀਆ ਦੇ ਸਾਹਮਣੇ ਪੇਸ਼ ਕਰਨਾ। ਸੋ ਕੋਈ ਪਤਾ ਨਹੀਂ ਉਹ ਅੱਜ ਜਿੱਤਣ ਵਾਲਾ ਕੱਲ੍ਹ ਨੂੰ ਬਾਲੀਵੁੱਡ ਦੀ ਹਿੱਟ ਮੂਵੀ ਦੇ ਵਿੱਚ ਹੋਵੇ, ਕੁਝ ਨਹੀਂ ਪਤਾ ਉਹ ਹਾਲੀਵੁੱਡ ਦੀ ਮੂਵੀ ਵਿੱਚ ਹੋਵੇ। ਸੋ ਇਹ ਇੱਕ ਉਹਨਾਂ ਦਾ ਭਵਿੱਖ ਬਣਾਉਣ ਦੇ ਵਿੱਚ ਕੰਮ ਕਰ ਰਹੇ ਨੇ। ਸੋ ਮੇਰੇ ਵੱਲੋਂ ਰਣਜੀਤ ਸਿੰਘ ਧਾਲੀਵਾਲ ਜੋ ਮੇਰੇ ਫਰੈਂਡ ਨੇ, ਢੱਕ ਸਾਹਿਬ, ਗਰੇਵਾਲ ਸਾਹਿਬ, ਬਹੁਤ ਬਹੁਤ ਮੁਬਾਰਕਾਂ। Thank you.
Dhaka ਜੀ, ਤੇ ਮੈਂ as a MD and partner Singh digital media house ਦੇ ਨਾਲ ਕੰਮ ਕਰ ਰਿਹਾ। ਮੈਂ ਇੰਗਲੈਂਡ 'ਚ ਰਹਿੰਦਾ ਉੱਥੇ, ਤੇ ਤਕਰੀਬਨ ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਹੁਣ ਤੱਕ ਅਸੀਂ 105 ਬਿਗ ਇਵੈਂਟਸ ਕਰ ਚੁੱਕੇ ਨੇ, ਜਿਹਦੇ ਵਿੱਚ ਜਿਹੜਾ ਇਹਨਾਂ ਨੇ ਨਾਂ ਲਿਆ Miss and Mrs Europe Punjaban, Miss and Mrs India Europe, ਤੇ ਹੁਣ ਜਿਹੜੇ ਨਵੇਂ ਲਾਂਚ ਕਰ ਰਹੇ ਹਾਂ ਅਸੀਂ ਮਿਸਟਰ ਵਰਲਡ ਪੰਜਾਬੀ ਤੇ ਪੇਅਰ ਆਫ ਦਾ ਈਅਰ, ਜੋ ਇੱਥੇ ਪੰਜਾਬ 'ਚ ਆਪਾਂ ਸ਼ੁਰੂ ਕਰਾਂਗੇ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਅਸੀਂ ਅੱਗੇ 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 ਇਹਨੂੰ ਮਤਲਬ ਵਰਲਡ ਵਾਈਡ ਲੈ ਕੇ ਜਾਵਾਂਗੇ। ਤੇ ਹੁਣ ਸਾਡਾ ਜਿਹੜਾ ਮਿਸ ਐਂਡ ਮਿਸਿਸ ਯੂਰਪ ਪੰਜਾਬਣ ਯੂਕੇ ਦਾ ਜਿਹੜਾ ਗ੍ਰੈਂਡ ਫਿਨਾਲੇ ਆ, ਉਹ ਹੋਣ ਜਾ ਰਿਹਾ ਹੈ 25 19 ਅਕਤੂਬਰ ਨੂੰ, 19 ਅਕਤੂਬਰ ਨੂੰ ਇੰਗਲੈਂਡ ਦੇ ਸ਼ਹਿਰ ਬ੍ਰੈਡਫੋਰਡ ਵਿੱਚ, ਜਿੱਥੇ ਕਾਫੀ ਵੱਡਾ ਪੇਜੈਂਟ ਹੈ ਵੀ। ਤੇ ਯੂਕੇ ਤੋਂ ਬਾਅਦ ਫਿਰ ਉਹਦਾ ਜਿਹੜੀ ਸਾਰੇ ਯੂਰਪ ਦਾ ਜਿੰਨੀਆਂ ਫਾਈਨਲ ਹੋਣਗੀਆਂ, ਜਿਹੜੀ ਕੁੜੀਆਂ ਜਿੱਤੂਗੀਆਂ, ਉਹ ਜਾਣਗੀਆਂ ਗ੍ਰੈਂਡ ਫਿਨਾਲੇ ਵਿੱਚ ਸਵੀਡਨ ਦੇ ਵਿੱਚ 2025 ਵਿੱਚ। ਇੱਕ ਬਹੁਤ ਵੱਡਾ ਅਸੀਂ ਜਿੱਦਾਂ ਸਾਡੇ ਸਿੰਘ ਡਿਜੀਟਲ ਮੀਡੀਆ ਦਾ ਮੇਨ ਮੋਟੋ ਜਿਹੜਾ ਹੈ, ਉਹ ਹੈਗਾ ਪੰਜਾਬੀ ਮਾਂ ਬੋਲੀ ਨੂੰ ਤੇ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨਾ। ਤੇ ਸਾਡਾ ਜਿਹੜਾ ਮਿਸ ਐਂਡ ਮਿਸਿਸ ਯੂਰਪ ਪੰਜਾਬਣ ਹੁੰਦਾ, ਉਹ ਬਿਲਕੁਲ ਗਲੈਮਰ ਤੋਂ ਹਟ ਕੇ ਹੈ। ਅਸੀਂ ਉਹਦੇ ਵਿੱਚ ਵੀ ਜਿਹੜਾ ਚੀਜ਼ਾਂ ਰੱਖੀਆਂ ਹੈ, ਉਹਦੇ 'ਚ ਇਹ ਰੱਖਿਆ ਗਿਆ ਕਿ ਜਿਹੜੀਆਂ ਕੁੜੀਆਂ ਸਾਡੀਆਂ ਆਉਂਦੀਆਂ, ਧੀਆਂ ਭੈਣਾਂ ਸਾਡੀਆਂ ਆਉਂਦੀਆਂ, ਉਹਨਾਂ ਨੂੰ ਜਿਹੜਾ ਡਰੈਸਅਪ ਆ ਉਹ ਪਿਓਰ ਹੁੰਦੇ, ਮਤਲਬ ਪੰਜਾਬੀ ਹੁੰਦੇ ਆ। ਤੁਸੀਂ ਉਹਦੇ 'ਚ ਬੋਡੀ ਅਸੀਂ ਬਿਲਕੁਲ ਮਨਾ ਕੀਤਾ, ਕੋਈ ਰਿਵੀਲ ਨਹੀਂ ਕਰਨੀ, ਕੋਈ ਕੈਟ ਵਾਕ ਨਹੀਂ ਹੈ ਉਹਦੇ ਵਿੱਚ। ਜਿਹੜੇ ਰਾਊਂਡ ਹੁੰਦੇ ਆ, ਉਹ ਵੀ ਤਿੰਨ ਰਾਊਂਡ ਹੁੰਦੇ ਆ, ਜਿਹਦੇ ਵਿੱਚ ਅਸੀਂ ਪਹਿਲਾਂ ਓਬਵੀਅਸਲੀ ਤੁਹਾਡਾ ਇੰਟਰੋਡਕਸ਼ਨ ਰਾਊਂਡ ਆ ਤੇ ਉਸ ਤੋਂ ਬਾਅਦ ਤੁਹਾਡਾ ਟੈਲੈਂਟ ਰਾਊਂਡ ਆ। ਤੇ ਟੈਲੈਂਟ ਰਾਊਂਡ ਵਿੱਚ ਵੀ ਤੁਸੀਂ ਜਿਹੜੇ ਪਿਓਰ ਆਪਣੇ ਪੰਜਾਬੀ ਡਰੈਸ 'ਚ ਹੀ ਆਉਣਾ ਆ, ਤੇ ਜਿਹੜੇ Song ਵੀ ਅਸੀਂ ਸਿਲੈਕਟ ਕਰਦੇ ਆ, ਉਹਦੇ ਵਿੱਚ ਕੋਈ ਵਲਗੈਰਿਟੀ ਨਹੀਂ ਹੁੰਦੀ ਉਹਦੇ ਵਿੱਚ ਵੀ।
ਕੋਈ ਰਜਿਸਟ੍ਰੇਸ਼ਨ ਕਿਸ ਤਰ੍ਹਾਂ ਰਹੇਗੀ, ਜਿਵੇਂ ਕਿ ਲੋਕ ਜਿਹੜੇ ਕਿ ਇਸ ਦੇ ਵਿੱਚ ਜੁਆਇਨ ਕਿਸ ਤਰ੍ਹਾਂ ਕਰ ਸਕਦੇ?
Mister pair of the year ਚ ਇਹਦਾ ਜੀ ਆਨਲਾਈਨ ਪਿੱਛੇ ਅਸੀਂ ਲਾਇਆ
ਜੀ।
www.singh.sc ਸਾਡੀ ਸਾਈਟ ਹੈ।
ਇੱਥੇ ਆਨਲਾਈਨ ਜਾ ਕੇ ਰਜਿਸਟਰ ਕਰ ਸਕਦੇ ਨੇ ਤੇ ਫਿਰ ਇਹਨਾਂ ਤੋਂ ਅਸੀਂ ਇਹਨਾਂ ਦਾ ਵੀਡੀਓ ਕਲਿੱਪ ਤੇ ਇਦਾਂ ਦੀ ਚੀਜ਼ ਮੰਗਾਵਾਂਗੇ। ਪੇਅਰ ਆਫ the year ਇੱਕ ਪੂਰਾ ਫੈਮਿਲੀ ਇਵੈਂਟ ਹੋਏਗਾ ਜਿਹ 'ਚ ਹਸਬੈਂਡ ਵਾਈਫ ਦੋਨੇ ਕਰ ਸਕਣਗੇ। ਅੱਜ ਤੱਕ ਕੋਈ ਪੇਅਰ ਵਾਲਾ ਆਇਆ ਨਹੀਂਗਾ ਕਿਸੇ ਇਦਾਂ ਦਾ, ਇਹ ਫਸਟ ਹੋ ਰਿਹਾ। ਤੇ ਇੱਕ ਇਹ ਰਜਿਸਟਰਡ, ਇਹਨੂੰ ਆਰ ਮਿਲੀ ਹੋਈ ਹੈ, ਰਜਿਸਟਰਡ ਆ ਇਹ ਇੰਡੀਆ ਦੇ ਵਿੱਚ। ਤੇ ਅਸੀਂ ਇੱਕ ਵਾਰ ਇਹਦੀ ਟਰਾਇਲ ਕਰ ਚੁੱਕੇ ਹਾਂ ਛੱਤੀਸਗੜ੍ਹ ਵਿੱਚ 2017 ਦੇ ਵਿੱਚ ਤੇ ਬਹੁਤ ਵਧੀਆ ਸਕਸੈਸਫੁਲ ਹੋਇਆ ਸੀਗਾ, ਜਦ ਕਿ ਛੱਤੀਸਗੜ੍ਹ ਤੁਹਾਨੂੰ ਪਤਾ ਕਿੰਨਾ ਕੰਜ਼ਰਵੇਟਿਵ ਸਟੇਟ ਹੈਗੀ ਆ। ਤੇ ਹੁਣ ਅਸੀਂ ਪੰਜਾਬ ਤੋਂ ਸ਼ੁਰੂ ਕਰ ਰਹੇ ਹਾਂ।
ਰਜਿਸਟ੍ਰੇਸ਼ਨ ਇਕੱਲੇ ਪੰਜਾਬੀਆਂ ਲਈ ਹੋਏਗੀ ਜਾਂ
ਨਾ, ਸਾਰਿਆਂ ਲਈ, ਕੋਈ ਵੀ ਪੇਅਰ ਆਫ ਕੋਈ ਵੀ ਰਜਿਸਟਰ ਕਰ ਸਕਦਾ, husband wife ਜੋ ਵੀ ਹੈਗੇ ਕਰ ਸਕਦੇ।
ਨਹੀਂ, pair of the year, for everyone,
ਤੇ ਏਜ ਲਿਮਿਟ ਵਗੈਰਾ ਵੀ ਰੱਖੀ?
ਇਹ ਲੁਧਿਆਣੇ 'ਚ ਹੋਊਗਾ ਜੀ?
ਇਹਦਾ ਗ੍ਰਾਂਡ ਫਿਨਾਲੇ ਲੁਧਿਆਣੇ 'ਚ ਹੀ ਹੋਏਗਾ ਜੀ।
ਅੱਛਾ, ਤੇ ਰਜਿਸਟ੍ਰੇਸ਼ਨ ਕਰਨ ਦੀ ਆਖਰੀ ਤਰੀਕ ਕਿਹੜੀ ਹੈ?
ਇਹ ਰਜਿਸਟ੍ਰੇਸ਼ਨ ਓਪਨ ਕਰਨੀ ਹੈ ਜੀ ਤੇ 3 ਮਹੀਨੇ ਚੱਲੇਗੀ ਰਜਿਸਟ੍ਰੇਸ਼ਨ।
ਅੱਛਾ।
ਤੇ ਜਿਵੇਂ ਸਰ ਤੁਹਾਡੇ ਕਹਿਣ ਦਾ ਮਤਲਬ ਵੀ ਪੂਰਾ ਪੰਜਾਬੀ ਕਲਚਰ ਹੋਇਆ, ਯਾਨੀ ਕਿ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹੋ ਤੁਸੀਂ?
ਹਾਂਜੀ।
ਅਸੀਂ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹਾਂ, ਬਟ ਜਿੱਥੇ ਅਸੀਂ ਕਰਦੇ ਹਾਂ ਮਿਸ ਐਂਡ ਮਿਸਿਸ ਜਿਹੜਾ ਇੰਡੀਆ ਹੈਗਾ ਆ, ਇੰਡੀਆ ਯੂਰਪ, ਉਹਦੇ ਵਿੱਚ ਹਰ ਕੰਟਰੀ, ਮਤਲਬ ਹਰ ਕਮਿਊਨਿਟੀ ਦੇ ਜਿਹੜੇ ਵੀ ਹੈਗੇ ਆ, ਉਹ 'ਚ ਹਿੰਦੂ ਵੀ ਆ ਸਕਦੇ ਆ, ਜਿਹੜੇ ਇੰਡੀਅਨ ਹੈਗੇ ਆ, ਓਬਵੀਅਸਲੀ ਮੁਸਲਿਮ ਹੈਗੇ ਉਹ ਵੀ ਆ ਸਕਦੇ ਆ, ਐਨੀਬਡੀ can ਕਮ ਉਹ ਉਸ ਪ੍ਰੋਗਰਾਮ ਵਿੱਚ। ਪਰ ਜਿਹੜਾ ਮਿਸ ਐਂਡ ਮਿਸਿਸ ਯੂਰਪ ਪੰਜਾਬ ਆ ਨਾ, ਉਹਦੇ ਵਿੱਚ ਆਪਾਂ ਪੰਜਾਬੀ ਜਿਹੜੀ ਆਪਣੇ ਹੈਗੀ ਉਹਨੂੰ ਪ੍ਰਮੋਟ ਕਰੀਦਾ ਆ। ਮੇਨ ਮੋਟੋ ਸਾਡਾ ਇਹੀ ਹੈ ਕਿ ਅਸੀਂ ਕਿਸ ਤਰ੍ਹਾਂ ਆਪਣੇ ਵਿਰਸੇ ਨੂੰ, ਆਪਣੀ ਮਾਂ ਬੋਲੀ ਨੂੰ ਬਾਹਰਲੇ ਦੇਸ਼ਾਂ 'ਚ ਬਚਾ ਸਕਦੇ ਹਾਂ। ਸੋ ਉਹ ਇੱਕ ਕਿਉਂਕਿ ਬੱਚੇ ਉੱਥੇ ਬੋਰਨ ਐਂਡ ਬਰੋਟ ਅਪ ਹੈ ਨਾ, ਤੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ। ਉਹਨਾਂ ਨੂੰ ਵਿਰਸੇ ਨਾਲ ਜੋੜਨ ਕਰਕੇ ਅਸੀਂ ਇਹ ਸ਼ੁਰੂ ਕੀਤਾ ਪ੍ਰੋਗਰਾਮ ਸਾਡੇ ਰਣਜੀਤ ਭਾਜੀ ਉਹਨਾਂ ਨੇ, ਤਾਂ ਕਿ ਜਿਹੜੇ ਬੱਚੇ ਆ ਉਹ ਆਪਣੇ ਵਿਰਸੇ ਨਾਲ ਜੁੜ ਸਕਣ। ਹੁਣ ਦੇਖੋ, ਜਦੋਂ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ ਕੋਈ ਵੀ, ਤੇ ਉਹਦੇ 'ਚ ਕੁਐਸਚਨ ਆਨਸਰ ਰਾਊਂਡ ਆ। ਹੁਣ ਜਿਹੜੇ ਬੱਚੇ ਉੱਥੇ ਬੋਰਨ ਹੋਏ ਆ ਉਹ ਪੜ੍ਹਦੇ ਆ ਫਿਰ, ਹੈ ਨਾ, ਉਹ ਸਰਚ ਕਰਦੇ ਆ। ਜੇ ਹੁਣ 100 ਚੀਜ਼ ਨੂੰ ਸਰਚ ਕਰੂਗੇ, ਉਹਨਾਂ ਦੇ ਦਿਮਾਗ 'ਚ 10 ਤਾਂ ਬੈਠ ਗਈਆਂ ਨਾ। ਸੋ ਸਾਡਾ ਮੇਨ ਮਕਸਦ ਇਹੀ ਹੁੰਦਾ ਕਿ ਅਸੀਂ ਕਿਸੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੀਏ, ਆਪਣੀ ਮਾਂ ਬੋਲੀ ਨਾਲ ਜੋੜੀਏ।
ਭਾਜੀ, ਕਈ ਕੰਟਰੀਜ਼ ਨੇ ਯੂਰਪ ਦੇ ਵਿੱਚ ਜਿੱਥੇ ਲੇਡੀਜ਼ ਵਿਚਾਰੀਆਂ ਘਰ ਤੋਂ ਬਾਹਰ ਵੀ ਨਹੀਂ ਨਿਕਲੀਆਂ, ਵਿਆਹ ਕਰਵਾ ਕੇ ਗਈਆਂ, ਘਰੇ ਹੀ ਰਹਿੰਦੀਆਂ ਨੇ। ਤੇ ਜਦੋਂ ਉਹ ਮਿਸਿਜ ਪੰਜਾਬਣ 'ਚ ਪਾਰਟੀਸਪੇਟ ਕਰਦੀਆਂ ਨੇ ਤਾਂ ਉਹ ਕਹਿੰਦੀਆਂ, ਮੈਂ ਉੱਥੇ ਗਿੱਧਿਆਂ ਦੀ ਰਾਣੀ ਹੁੰਦੀ ਸੀ ਇੰਡੀਆ 'ਚ, ਪੰਜਾਬ 'ਚ, ਮੈਨੂੰ ਤੁਸੀਂ ਦੁਬਾਰਾ ਸਟੇਜ ਦੇ ਤੀ, ਮੇਰੇ ਦੁਬਾਰਾ ਤੋਂ ਸੁਪਨੇ ਸਾਕਾਰ ਕਰਤੇ, ਹੈ ਨਾ। ਤੇ ਇਸੇ ਤਰ੍ਹਾਂ ਸਾਡੇ ਨਾਲ ਕਈ ਐਸਾ ਗੱਲਾਂ ਸੁਣਨ ਨੂੰ ਮਿਲਦੀਆਂ। ਇੱਕ ਫੈਮਿਲੀ ਆ ਕੇ ਸਾਡੇ ਕੋਲ ਕਹਿਣ ਲੱਗ ਗਈ ਵੀ ਤੁਸੀਂ ਬਹੁਤ ਬਹੁਤ ਵਧੀਆ ਕੀਤਾ ਹੈ ਸ਼ੁਰੂ ਕਰਕੇ, ਤੁਸੀਂ ਸਾਡੀ ਬੇਟੀ ਸਾਨੂੰ ਵਾਪਸ ਕਰਤੀ, ਕਿਉਂਕਿ ਪਹਿਲਾਂ ਨਹੀਂ ਉਹ ਇੱਥੇ ਯੂਰਪੀਅਨ ਹੀ ਗਾਣੇ ਸੁਣਦੀ ਸੀ, ਉਹਨਾਂ 'ਚ ਹੀ ਫਿਰਦੀ ਤੁਰਦੀ ਸੀ। ਹੁਣ ਮਿਸ ਪੰਜਾਬਣ ਵਿੱਚ ਪਾਰਟੀਸਪੇਟ ਕਰਨ ਲਈ ਉਹਨੇ ਪੰਜਾਬੀ ਸਿੱਖੀ ਆ, ਕੱਪੜੇ ਪਾਉਣੇ ਸਿੱਖਿਆ, ਰੋਟੀ ਬਣਾਉਣੀ ਸਿੱਖੀ ਆ। ਹੁਣ ਸਾਡੇ ਨਾਲ ਬੈਠ ਕੇ ਫਿਲਮਾਂ ਵੀ ਦੇਖਦੀ ਆ, ਗੱਲਾਂ ਵੀ ਕਰਦੀ ਆ, ਸਾਡੇ 'ਚ ਵਿਚਰਦੀ ਆ। Thank you, ਤੁਸੀਂ ਸਾਡੀ ਬੇਟੀ ਵਾਪਸ ਕਰਤੀ।
ਸਰ, ਇਹਦੀ ਰਜਿਸਟ੍ਰੇਸ਼ਨ ਕੋਈ ਫੀਸ ਵੀ ਰੱਖੀ ਗਈ ਹੈ?
ਹਾਂਜੀ, ਇਹਦੀ 50 ਯੂਰੋ, ਨਹੀਂ, ਇਹਦੀ ਪੇਅਰ ਆਫ ਈਅਰ ਦੀ ਹਲੇ ਅਸੀਂ ਕੋਈ ਫੀਸ ਨਹੀਂ ਰੱਖੀ ਹੈ। ਤੇ ਜਿਹੜੇ ਦੂਸਰੇ ਪੇਜੈਂਟ ਆ ਉਹਦੀ ਇੱਕ ਅਸੀਂ ਫੀਸ ਰੱਖਦੇ ਹਾਂ। ਪਹਿਲਾਂ ਅਸੀਂ ਰੱਖਦੇ ਨਹੀਂ ਸੀਗੇ, ਪਰ ਉਹ ਤੁਹਾਨੂੰ ਪਤਾ ਲੋਕ ਫਿਰ ਅੰਧਾ ਧੁੰਦ ਰਜਿਸਟਰ ਕਰ ਦਿੰਦੇ ਆ, ਫਿਰ ਉਹ ਸਾਨੂੰ ਉੱਦਾਂ ਹੀ ਤਿਆਰੀ ਕਰਦੇ ਆ, ਫਿਰ ਆਉਂਦੇ ਨਹੀਂ। ਤੇ ਇਸ ਕਰਕੇ ਅਸੀਂ ਇੱਕ 50 ਯੂਰੋ ਫੀਸ ਰੱਖੀ ਹੋਈ ਆ।
ਤੇ ਵਿਨਿੰਗ ਨੂੰ ਕੀ ਪ੍ਰਾਈਜ਼ ਦਿੱਤਾ ਜਾਏਗਾ?
ਵਿਨਿੰਗ ਨੂੰ ਜੀ ਟਾਈਟਲ ਹੁੰਦਾ, ਕੈਸ਼ ਪ੍ਰਾਈਸਿਸ ਹੁੰਦੇ ਨੇ, ਗਿਫਟ ਹੈਂਪਰਸ ਹੁੰਦੇ ਨੇ, ਕਰਾਊਨ ਹੁੰਦਾ, ਸੈਸ਼ ਹੁੰਦੀ ਆ, ਟਰੋਫੀ ਹੁੰਦੀ ਆ, ਟੂਰ ਵਗੈਰਾ ਹੁੰਦੇ ਆ। ਪਲੱਸ ਉਹ ਅੱਗੇ ਫਿਰ ਕਿਤੇ ਜੇ ਜਾਣਾ ਚਾਹੁੰਦੇ ਨੇ, ਸਾਡੇ ਕਨੈਕਸ਼ਨਸ ਹੈਗੇ ਨੇ ਬਾਲੀਵੁੱਡ ਦੇ ਵਿੱਚ ਵੀ। ਇੱਕ ਦੋ ਕੁੜੀਆਂ ਸਾਡੇ ਉੱਥੇ ਜਿੱਤ ਕੇ ਫਿਲਮਾਂ 'ਚ ਵੀ ਗਈਆਂ ਨੇ, ਪੰਜਾਬੀ ਫਿਲਮਾਂ 'ਚ ਵੀ ਗਈਆਂ ਨੇ ਤੇ Song ਦੇ ਵਿੱਚ ਕਨੈਕਸ਼ਨਸ ਹੈਗੇ ਨੇ। ਇੱਧਰ ਇਸ 'ਚ ਰਵਿੰਦਰ ਭਾਜੀ ਸਾਡੀ ਬਹੁਤ ਹੈਲਪ ਕਰਦੇ ਨੇ, ਕਿਉਂਕਿ ਇਹਨਾਂ ਦੇ ਕਨੈਕਸ਼ਨਸ ਕਾਫੀ ਡੂੰਘੇ ਨੇ।
ਹੁਣੇ ਹੀ ਸਾਡੀ ਜਿਹੜੀ ਲਾਸਟ ਈਅਰ ਦੀ ਮਿਸ ਯੂਰਪ ਪੰਜਾਬਣ ਬਣੀ ਸੀਗੀ, ਉਹ Mrs World, Mrs and Miss and Mrs World ਪੰਜਾਬਣ ਦੇ ਵਿੱਚ ਅਮਰੀਕਾ ਜਾ ਕੇ ਆਈ ਹੈ ਤੇ ਉੱਥੇ ਸੈਕੰਡ ਰਨਰ ਅਪ ਵੀ ਹੋਈ ਹੈ। ਸੋ ਉਹਨਾਂ ਦੀ ਡਾਇਰੈਕਟ ਐਂਟਰੀ ਹੁੰਦੀ ਹੈ ਇਹਨਾਂ ਪੇਜੈਂਟਸ ਦੇ ਵਿੱਚ।